ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜੱਸੀ ਸਿੱਧੂ। ਅੱਜ ਆਪਾਂ ਫਿਰ ਮੁੜ ਤੋਂ ਹਾਜ਼ਰ ਹਾਂ ਚਾਰ ਮਾਰਕਸ ਵਾਲਾ ਕੁਐਸਚਨ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਫਾਈਨਲ ਐਗਜ਼ਾਮਸ ਜਿਹੜੇ ਸਾਡੇ ਆ ਰਹੇ ਨੇ ਮਾਰਚ ਦੇ ਵਿੱਚ, ਉਹਨਾਂ ਨੂੰ ਅਸੀਂ ਹੁਣ ਫਾਈਨਲ ਟੱਚ ਦੇਣ ਜਾ ਰਹੇ ਹਾਂ। ਸਾਡਾ ਹੈਗਾ ਸਬਜੈਕਟ ਮੈਥਮੈਟਿਕਸ, ਜਿਹੜਾ ਅਸੀਂ ਇਸ ਵੀਡੀਓ ਦੇ ਵਿੱਚ ਟਾਰਗੇਟ ਕਰਨ ਜਾ ਰਹੇ ਹਾਂ। ਐਂਡ ਅੱਜ ਦਾ ਜੋ ਸਾਡਾ ਕੁਐਸਚਨ ਹੈ ਭਾਗ ਈਡੀ, ਯਾਨੀ ਕਿ ਚਾਰ ਮਾਰਕਸ ਵਾਲਾ ਕੁਐਸਚਨ ਹੈ। ਓਕੇ, ਐਂਡ ਇਹ ਤੁਹਾਡੇ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਸੋ ਇਸ ਨੂੰ ਧਿਆਨ ਵਿੱਚ ਰੱਖੋ। ਐਂਡ ਆਓ ਹੁਣ ਆਪਾਂ ਆਪਣੇ ਚਾਰ ਮਾਰਕਸ ਪੱਕੇ ਕਰੀਏ। ਓਕੇ, ਤਾਂ ਸਾਡਾ ਕੁਐਸਚਨ ਕੀ ਕਹਿੰਦਾ ਹੈ? ਜੇਕਰ cot A ਕੀ ਹੈ ਇਕੁਅਲ ਹੈ ਅੱਠ ਬਟਾ ਪੰਦਰਾਂ ਹੋਵੇ ਤਾਂ ਬਾਕੀ ਸਾਰੇ ਤਿਕੋਣਮਿਤੀ ਅਨੁਪਾਤ ਪਤਾ ਕਰੋ। ਯਾਨੀ ਕਿ cot A ਕਿੰਨਾ ਦਿੱਤਾ ਹੋਇਆ? ਅੱਠ ਬਟਾ ਪੰਦਰਾਂ ਦਿੱਤਾ ਹੋਇਆ। ਆਪਾਂ ਬਾਕੀ ਸਾਰੇ ਤਿਕੋਣਮਿਤੀ ਅਨੁਪਾਤ ਪਤਾ ਕਰਨੇ ਆ। ਤਿਕੋਣਮਿਤੀ ਅਨੁਪਾਤ ਦੇ ਵਿੱਚ ਕਿਹੜੇ ਕਿਹੜੇ ਆ ਜਾਂਦੇ ਆ? ਜਿਵੇਂ ਹੋ ਗਿਆ sin A, ਠੀਕ ਹੈ, tan A, CosA, cosecant A, secant A, ਇਹ ਸਾਰੇ ਕੀ ਹੈ? ਸਾਡੇ ਤਿਕੋਣਮਿਤੀ ਅਨੁਪਾਤ ਨੇ। ਕਲੀਅਰ ਹੈ? ਸਾਡੀ ਵੈਲਿਊ ਦਿੱਤੀ ਹੋਈ ਹੈ cot A is equal ਅੱਠ ਬਟਾ ਪੰਦਰਾਂ। ਜਦੋਂ ਵੀ ਕੋਈ ਤੁਹਾਨੂੰ ਐਦਾਂ ਦਾ ਕੁਝ ਕੁਐਸਚਨ ਦੇਖਣ ਨੂੰ ਆਵੇ, ਸਭ ਤੋਂ ਪਹਿਲਾਂ ਤੁਸੀਂ ਇੱਕ ਸਮਕੋਣ ਟ੍ਰਾਇੰਗਲ ਡਰਾ ਕਰ ਲੈਣੀ ਹੈ, ਠੀਕ ਹੈ? ਤਾਂ ਸਮਕੋਣ ਟ੍ਰਾਇੰਗਲ ਕੀ ਹੁੰਦੀ ਹੈ? ਉਹ ਵਾਲੀ ਟ੍ਰਾਇੰਗਲ ਜਿਹਦਾ ਇੱਕ ਐਂਗਲ ਕੀ ਹੋਵੇ, ਨੱਬੇ ਡਿਗਰੀ ਹੋਵੇ, ਠੀਕ ਹੈ? ਤਾਂ ਤੁਸੀਂ ਸਮਕੋਣ ਟ੍ਰਾਇੰਗਲ ਡਰਾ ਕਰ ਲਈ ਹੈ। ਕਲੀਅਰ ਹੈ? ਐਂਡ ਜਿਹੜਾ ਤੁਹਾਨੂੰ ਥੀਟਾ ਦਿੱਤਾ ਹੋਇਆ A, ਯਾਨੀ ਕਿ ਉਹ ਤੁਸੀਂ ਰੱਖ ਲੈਣਾ ਸਾਹਮਣੇ ਇੱਥੇ। ਕਲੀਅਰ ਹੈ? ਤੁਹਾਡਾ ਜਿਹੜਾ ਸਮਕੋਣ ਦਾ ਜਿਹੜਾ ਲੰਬ ਹੈ, ਸਮਕੋਣ ਤਿਕੋਣ ਦਾ ਜੋ ਲੰਬ ਹੈ, ਲੰਬ ਦੇ ਬਿਲਕੁਲ ਸਾਹਮਣੇ ਸਾਹਮਣੇ ਜਿਹੜਾ ਤੁਹਾਡਾ ਕਿ ਐਂਗਲ ਹੋਊਗਾ, ਉਹ ਤੁਸੀਂ ਉਹ ਵਾਲਾ ਐਂਗਲ ਹੀ ਲੈਣਾ ਜਿਹੜੇ ਤੇ ਇਹਨਾਂ ਨੇ ਲਿਆ ਹੋਇਆ। ਜਿਵੇਂ cot A ਹੈ ਤਾਂ A ਵਾਲਾ ਤੁਸੀਂ ਬਿਲਕੁਲ ਉਹਦੇ ਸਾਹਮਣੇ ਲੈ ਲੈਣਾ, ਠੀਕ ਹੈ? ਤੁਹਾਡਾ ਜਿਹੜਾ ਥੀਟਾ ਹੋਊਗਾ ਉਹ ਐਟ ਪੁਆਇੰਟ A ਤੇ ਹੋਊਗਾ। ਇਹਦੇ ਬਿਲਕੁਲ ਸਾਹਮਣੇ ਕੀ ਹੁੰਦਾ ਸਾਡਾ ਪਰਪੈਂਡੀਕੂਲਰ, ਐਂਡ ਆ ਹੁੰਦਾ ਸਾਡਾ ਬੇਸ, ਐਂਡ ਇਹ ਵਾਲਾ ਹੁੰਦਾ ਸਾਡਾ h, ਯਾਨੀ ਕਿ ਹਾਈਪੋਟੇਨੀਅਸ। ਇਸ ਚੀਜ਼ ਦਾ ਧਿਆਨ ਰੱਖਣਾ, ਜਦੋਂ ਵੀ ਤੁਹਾਨੂੰ ਕੁਝ ਐਦਾਂ ਦਾ ਕੁਐਸਚਨ ਦੇਖਣ ਨੂੰ ਮਿਲੇ ਤਾਂ ਤੁਸੀਂ ਕੀ ਕਰਨਾ, ਪਹਿਲਾਂ ਇੱਕ ਸਮਕੋਣ ਤਿਕੋਣ ਡਰਾ ਕਰਨੇ ਜਿਹਦੇ ਵਿੱਚ ਇੱਕ ਐਂਗਲ ਹੁੰਦਾ ਸਾਡਾ ਨੱਬੇ ਡਿਗਰੀ ਦਾ, ਠੀਕ ਹੈ? ਉੱਥੇ ਜਿਹੜਾ ਸਾਡੇ ਕੋਲ ਲੰਬ ਹੈ, ਜਿਹਨੂੰ ਅਸੀਂ ਪਰਪੈਂਡੀਕੂਲਰ ਕਹਾਂਗੇ, ਉਹਦੇ ਬਿਲਕੁਲ ਸਾਹਮਣੇ ਜਿਹੜਾ ਤੁਸੀਂ ਪੁਆਇੰਟ ਲੈਣਾ ਉਹੀ ਲੈਣਾ। ਜਿਹਦੇ ਤੇ ਇਹ ਐਂਗਲ ਲਿਆ ਹੋਇਆ ਨਾ A, ਤਾਂ ਉੱਥੇ ਤੁਸੀਂ A ਹੀ ਲੈਣਾ ਹੈਗਾ। ਓਕੇ, ਨੈਕਸਟ ਆ ਗਿਆ ਸਾਡਾ ਜਿਹੜਾ ਬੇਸ, ਉਹਨੂੰ V ਕਹਾਂਗੇ, ਐਂਡ ਜਿਹੜਾ ਸਾਡੀ ਸਭ ਤੋਂ ਵੱਡੀ ਭੁਜਾ ਸਾਡੀ ਨੱਬੇ ਡਿਗਰੀ ਤੇ ਬਿਲਕੁਲ ਸਾਹਮਣੇ, ਉਹ ਸਾਡਾ ਹਾਈਪੋਟੇਨੀਅਸ ਹੈ, ਜਿਹਨੂੰ ਅਸੀਂ H ਨਾਲ ਡਿਨੋਟ ਕਰਾਂਗੇ। ਓਕੇ, ਤਾਂ ਹੁਣ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਸਾਡੇ ਕੋਲ ਇੱਕ ਫਾਰਮੂਲਾ ਹੁੰਦਾ ਹੈ, ਉਸ ਨੂੰ ਇੰਪਲੀਮੈਂਟ ਕਰਨਾ cot A ਤੇ। ਦਿੱਤਾ ਕੀ ਹੋਇਆ ਸਾਨੂੰ? Cot A ਕਿੰਨਾ ਦਿੱਤਾ ਹੋਇਆ? ਅੱਠ ਬਟਾ ਪੰਦਰਾਂ, ਠੀਕ ਹੈ? ਤਾਂ ਹੁਣ ਅਸੀਂ ਇੱਕ ਫਾਰਮੂਲਾ ਲਾਉਣ ਜਾ ਰਹੇ ਹਾਂ, ਪੰਡਤ ਬਦਰੀ ਪ੍ਰਸਾਦ ਹਰ ਹਰ ਬੋਲੇ ਸੋਨਾ ਚਾਂਦੀ ਤੋਲੇ, ਠੀਕ ਹੈ? ਪੰਡਿਤ ਬਦਰੀ ਪ੍ਰਸਾਦ ਹਰ ਹਰ ਬੋਲੇ ਸੋਨਾ ਚਾਂਦੀ ਤੋਲੇ। ਐਸ ਤੇ sin theta.
C ਤੇ cos theta, T ਤੇ ਹੁੰਦਾ ਸਾਡਾ tan theta. Clear ਹੈ? Sin ਦਾ ਮਤਲਬ ਹੁੰਦਾ P ਬਟਾ H, cos ਦਾ ਹੁੰਦਾ B ਬਟਾ H, tan ਦਾ ਹੁੰਦਾ tan ਦਾ tan theta ਦਾ ਮਤਲਬ ਹੁੰਦਾ P ਬਟਾ B। Clear ਹੈ? ਇਹ ਤਾਂ ਸੀਗੇ ਸਾਡੇ sin, cos, tan ਦੀਆਂ। ਐਂਡ ਇੱਥੇ ਆਪਾਂ ਨੂੰ ਚਾਹੀਦਾ cot, ਤਾਂ ਸਾਨੂੰ ਇਹਨਾਂ ਦੇ ਉਲਟ ਵੀ ਪਤਾ ਹੋਣਾ ਜ਼ਰੂਰੀ ਹੈ, ਯਾਨੀ ਕਿ sin ਦਾ ਉਲਟਾ ਹੁੰਦਾ ਰਾਜੇ cosecant theta. ਠੀਕ ਹੈ? ਜੇ sin ਸਾਡਾ P ਬਟਾ H ਹੈ ਤਾਂ ਸਾਡਾ cosecant ਕੀ ਹੋਊਗਾ? Sin ਦਾ ਉਲਟਾ, ਯਾਨੀ ਕਿ H ਬਟਾ B। Clear ਹੈ? ਨੈਕਸਟ ਆ ਗਿਆ ਸਾਡਾ cos। ਜੇ ਸਾਡਾ B ਬਟਾ H ਹੈ ਤਾਂ ਸਾਡਾ ਜਿਹੜਾ secant value ਹੋਊਗੀ ਉਹ ਕੀ ਹੁੰਦੀ ਹੈ? ਸਾਡੇ cos ਦੇ ਉਲਟਾ ਹੁੰਦੀ ਹੈ, ਤਾਂ it ਮੀਨ ਸਾਡਾ secant ਹੋਊਗਾ H ਬਟਾ B। ਠੀਕ ਇਸੇ ਤਰ੍ਹਾਂ ਜੇ ਸਾਡਾ tan theta ਇਸ ਫਾਰਮੂਲੇ ਦੇ ਅਕੋਰਡਿੰਗ P ਬਟਾ B ਆ ਰਿਹਾ ਤਾਂ ਸਾਡਾ tan ਦਾ ਜਿਹੜਾ ਉਲਟਾ ਹੁੰਦਾ ਕੀ ਹੁੰਦਾ? Cot theta. ਉਹ ਕੀ ਹੋਊਗਾ ਸਾਡਾ? B ਬਟਾ P। ਕੀ? B ਬਟਾ P। Clear ਹੈ? ਤਾਂ ਸਾਨੂੰ ਕੱਲੇ ਕੱਲੇ ਤਿਕੋਣਮਿਤੀ ਅਨੁਪਾਤ ਦਾ ਪਤਾ ਹੋਣਾ ਚਾਹੀਦਾ ਹੈ ਵੀ ਉਹਦੇ ਵਿੱਚ P, H ਤੇ B ਦਾ ਆਪਸੀ ਰਿਲੇਸ਼ਨ ਕਿੱਥੇ ਕਿਹੜਾ ਬਣਦਾ। ਠੀਕ ਹੈ? ਉਹ ਅਸੀਂ ਇਹਦੇ ਅਕੋਰਡਿੰਗ ਕਿਹੜਾ sin, cos, tan theta ਦਾ ਡਾਇਰੈਕਟ ਫਾਰਮੂਲੇ ਦੇ ਅਕੋਰਡਿੰਗ ਹੀ ਕਰ ਲਿਆ, ਟ੍ਰਿਕ ਦੇ ਅਕੋਰਡਿੰਗ। ਐਂਡ sin ਦਾ ਉਲਟਾ ਹੁੰਦਾ cosecant, ਤਾਂ h ਬਟਾ p ਕਰਤਾ, ਇੱਥੇ p ਆਏਗਾ। ਓਕੇ, h ਬਟਾ p। And secant ਕਿਹਦਾ ਉਲਟਾ ਹੁੰਦਾ? Cos ਦਾ, ਤਾਂ h ਬਟਾ b ਆ ਗਿਆ। Cot theta ਹੁੰਦਾ ਸਾਡੇ tan ਦਾ ਉਲਟਾ, ਯਾਨੀ ਕਿ tan ਸੀਗਾ p ਬਟਾ b, ਤਾਂ ਇਹਦੇ ਵੇਲੇ ਉਲਟਾ ਕਰਤਾ b ਬਟਾ p। Clear ਹੈ? ਤਾਂ ਹੁਣ ਇੱਥੇ ਆਪਣੇ ਕੋਲ cot A ਮਤਲਬ ਅੱਠ ਬਟਾ ਪੰਦਰਾਂ, ਤੇ ਇਹਨੂੰ ਅਸੀਂ ਕੀ ਲਿਖ ਸਕਦੇ ਹਾਂ? B ਬਟਾ p, ਯਾਨੀ ਕਿ ਉੱਪਰ ਵਾਲੀ ਜਿਹੜੀ ਅੱਠ ਵੈਲਿਊ ਸਾਡੀ b ਦੀ ਹੈ, p ਵਾਲੀ ਵੈਲਿਊ ਕਿਹਦੀ ਹੈ? ਪੰਦਰਾਂ। ਠੀਕ ਹੈ? ਪੰਦਰਾਂ ਕਿਹਨੂੰ ਡਿਨੋਟ ਕਰਦਾ? P ਨੂੰ। ਅੱਠ ਕਿਹਨੂੰ ਡਿਨੋਟ ਕਰਦਾ? B। ਤਾਂ ਇਹ ਵਾਲੀਆਂ ਵੈਲਿਊਜ਼ ਹੁਣ ਅਸੀਂ ਕੀ ਕਰਾਂਗੇ? ਉਹ ਸਮਕੋਣ ਟ੍ਰਾਇੰਗਲ ਦੇ ਵਿੱਚ ਜਿੱਥੇ ਜਿੱਥੇ ਜਿਹਦੀਆਂ ਹੈਗੀਆਂ ਫਿਲ ਕਰ ਦਾਂਗੇ। B ਦੀ ਵੈਲਿਊ ਹੈਗੀ ਹੈ ਅੱਠ, ਠੀਕ ਹੈ, P ਦੀ ਵੈਲਿਊ ਹੈਗੀ ਹੈ ਪੰਦਰਾਂ। ਕਲੀਅਰ ਹੈ? ਇਸ ਤੋਂ ਬਾਅਦ ਸਾਡਾ ਜੋ ਸਟੈਪ ਹੁੰਦਾ ਉਹ ਹੁੰਦਾ ਇਸ ਟ੍ਰਾਇੰਗਲ ਦੀਆਂ ਤਿੰਨੋਂ ਭੁਜਾਵਾਂ ਨੂੰ ਪੂਰਾ ਕਰਨਾ। ਠੀਕ ਹੈ? ਇਹ ਟ੍ਰਾਇੰਗਲ ਕੀ ਹੈ ਸਾਡੀ? ਸਮਕੋਣ ਟ੍ਰਾਇੰਗਲ ਹੈ। ਇਹਦੇ ਵਿੱਚ ਦੋ ਭੁਜਾਵਾਂ ਦਿੱਤੀਆਂ ਹੋਈਆਂ, ਤੀਜੀ ਆਪਾਂ ਪਤਾ ਕਰਨੀ ਹੈ। ਤਾਂ ਇੱਥੇ ਅਸੀਂ ਇੰਪਲੀਮੈਂਟ ਕਰਾਂਗੇ ਪਾਇਥਾਗੋਰਸ ਥਿਊਰਮ। ਠੀਕ ਹੈ? ਇਹਨੂੰ A B C ਮੰਨ ਲਿਆ। ਠੀਕ ਹੈ? ਤਾਂ ਪਾਇਥਾਗੋਰਸ ਥਿਊਰਮ ਲਗਾਉਣ ਤੇ, ਪਾਇਥਾਗੋਰਸ ਥਿਊਰਮ ਅਨੁਸਾਰ ਸਾਡੀ ਜਿਹੜੀ ਹੈਗੀ ਹੈ A B C triangle ਸਮਕੋਣ ਹੈ। ਸਮਕੋਣ ਟ੍ਰਾਇੰਗਲ ਦੇ ਉੱਪਰ ਹੀ ਸਾਡਾ ਪਾਇਥਾਗੋਰਸ ਥਿਊਰਮ ਲੱਗਦੀ ਹੁੰਦੀ ਹੈ। ਪਾਇਥਾਗੋਰਸ ਥਿਊਰਮ ਸਾਡੀ ਕੀ ਕਹਿੰਦੀ ਹੈ? H ਦਾ ਸਕੁਅਰ ਬਰਾਬਰ ਹੁੰਦਾਗਾ P ਦਾ ਸਕੁਅਰ ਪਲੱਸ B ਦਾ ਸਕੁਅਰ, ਯਾਨੀ ਕਿ ਸਾਡੇ ਕਰਣ ਦਾ ਸਕੁਅਰ ਬਰਾਬਰ ਹੁੰਦਾ ਲੰਬ ਦਾ ਸਕੁਅਰ ਪਲੱਸ ਆਧਾਰ ਦਾ ਸਕੁਅਰ।
ਠੀਕ ਹੈ? ਤਾਂ ਇੱਥੋਂ ਅਸੀਂ ਜਿਹਦੀ ਜਿਹਦੀ ਵੈਲਿਊ ਸਾਡੀ ਹੈਗੀ ਉਹ ਪੁੱਟ ਕਰਕੇ ਜਿਹੜੀ ਭੁਜਾ ਦੀ ਵੈਲਿਊ ਅਸੀਂ ਕੱਢਣੀ ਉਹ ਕੱਢ ਲਾਂਗੇ। ਤਾਂ ਇਹਦੇ ਵਿੱਚ ਅਸੀਂ ਵੈਲਿਊਜ਼ ਪੁੱਟ ਕਰ ਦਿੰਨੇ ਆ। H ਦਾ ਸਕੁਅਰ ਅਸੀਂ ਫਾਈਂਡ ਆਊਟ ਕਰਨਾ। P ਦੀ ਵੈਲਿਊ ਕਿੰਨੀ ਹੈ? ਪੰਦਰਾਂ, ਯਾਨੀ ਕਿ ਪੰਦਰਾਂ ਦਾ ਸਕੁਅਰ ਪਲੱਸ B ਦੀ ਵੈਲਿਊ ਕਿੰਨੀ ਹੈ? ਅੱਠ, ਯਾਨੀ ਕਿ ਅੱਠ ਦਾ ਸਕੁਅਰ। ਤਾਂ ਇੱਥੋਂ ਸਾਡੀ h square ਦੀ ਵੈਲਿਊ ਕੀ ਨਿਕਲੂਗੀ? ਪੰਦਰਾਂ ਪੰਦਰਾਂ ਦੋ ਸੌ ਪੱਚੀ, ਅੱਠ ਅੱਠ ਚੌਂਹਠ। ਇਹਨਾਂ ਨੂੰ ਅਸੀਂ ਜਦੋਂ ਜੋੜਿਆ, ਤਾਂ ਇਹਨੂੰ ਜਦੋਂ ਅਸੀਂ ਜੋੜਿਆ, ਪੰਜ ਤੇ ਚਾਰ ਨੌਂ, ਛੇ ਤੇ ਦੋ ਅੱਠ ਤੇ ਦੋ, ਦੋ ਸੌ ਉਨਾਨਵੇਂ, ਯਾਨੀ ਕਿ ਸਾਡਾ h ਦਾ ਸਕੁਅਰ ਵੈਲਿਊ ਕੀ ਆ ਗਈ? ਦੋ ਸੌ ਉਨਾਨਵੇਂ ਆ ਗਈ। ਬਟ ਇੱਥੇ ਸਾਨੂੰ ਚਾਹੀਦੀ ਸੀ ਇਕੱਲੀ h ਦੀ ਵੈਲਿਊ, ਤਾਂ ਇਹਦਾ ਸਕੁਅਰ ਅਸੀਂ ਇੱਧਰ ਲੈ ਜਾਂਗੇ। ਜਦੋਂ ਵੀ ਅਸੀਂ ਸਕੁਅਰ ਉੱਧਰ ਲੈ ਕੇ ਜਾਂਦੇ ਆ, ਉਹ ਕੀ ਹੋ ਜਾਂਦਾ ਹੁੰਦਾ? ਸਕੁਅਰ ਰੂਟ ਬਣ ਜਾਂਦਾ। ਤਾਂ ਦੋ ਸੌ ਉਨਾਨਵੇਂ ਦੇਖੋ ਹੁਣ ਕਿਹਦਾ ਰੂਟ ਹੈ, ਠੀਕ ਹੈ? I hope ਇਹਦੀ ਵਨਸ ਡਿਜਿਟ ਆ ਜਿਹੜੀ ਉਹ ਨੌਂ ਹੈ, ਇਹ ਹੋਊਗਾ ਸਤਾਰਾਂ ਦਾ ਹੋਊਗਾ। ਤਾਂ ਆਪਾਂ ਕਰਕੇ ਵੀ ਦੇਖ ਲੈਂਦੇ ਆ। ਸਤਾਰਾਂ ਦਾ ਸਕੁਅਰ ਕਰਕੇ ਦੇਖੀਏ ਜੇ ਅਸੀਂ, ਸੱਤ ਸੱਤ ਉਣੰਜਾ, ਚਾਰ ਇੱਕ ਸੱਤ ਸੱਤ ਚੌਦਾਂ, ਚੌਦਾਂ ਦੇ ਚਾਰ ਹੁੰਦੇ ਆ ਅੱਠ, ਇੱਕ ਗਿਆ ਹਾਸਲ, ਇੱਕ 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 ਤੇ ਇੱਕ ਦੋ, ਦੋ ਸੌ ਉਨਾਨਵੇਂ, ਯਾਨੀ ਕਿ ਹਾਂ, ਜਿਹੜਾ ਸਾਡਾ h ਹੈ ਉਹ ਕਿਹਦਾ ਸਕੁਅਰ ਰੂਟ ਹੈ? ਸਤਾਰਾਂ ਦਾ ਸਕੁਅਰ ਰੂਟ ਹੈ। ਤਾਂ ਸਾਡਾ ਆਨਸਰ ਕੀ ਆਵੇਗਾ? ਸਤਾਰਾਂ ਆਊਗਾ, ਠੀਕ ਹੈ? ਜਨਰਲੀ ਇਹਨੂੰ ਅਸੀਂ ਕੱਟ ਕਰ ਦਿੰਨੇ ਹੁੰਨੇ ਆ, ਯਾਨੀ ਕਿ ਸਤਾਰਾਂ ਦਾ ਸਕੁਅਰ ਰੂਟ ਆ, ਦੇਖਣਾ ਹੁੰਦਾ ਵੀ ਸਕੁਅਰ ਰੂਟ ਕਿਹਦਾ ਗਾ। ਦੋ ਵਾਰੀ ਸਤਾਰਾਂ ਓਪਨ ਹੋ ਰਿਹਾ, ਤਾਂ it means ਅਸੀਂ ਇੱਥੇ ਜਿਹੜੀ ਇਹਦੀ ਪਾਵਰ ਹੈ ਉਹ ਇਹਦੀ ਪਾਵਰ ਨਾਲ ਕੀ ਹੋ ਜੂਗੀ? ਕੱਟ ਹੋ ਜੂਗੀ। ਤਾਂ ਸਾਡਾ ਆਨਸਰ ਕੀ ਰਹੂਗਾ? ਇੱਕ ਹੀ ਰਹਿ ਜਾਂਦਾ ਹੁੰਦਾ, ਸਤਾਰਾਂ। ਤਾਂ h ਦੀ ਵੈਲਿਊ ਸਾਡੀ ਆ ਗਈ ਜੀ ਸਤਾਰਾਂ ਆ ਗਈ, ਠੀਕ ਹੈ? H ਦੀ ਵੈਲਿਊ ਸਾਡੀ ਆ ਗਈ ਸਤਾਰਾਂ। ਤਾਂ ਅਸੀਂ ਤਿੰਨੋਂ ਸਾਈਡਸ ਕੀ ਕਰ ਲਈਆਂ ਹੁਣ? ਪੂਰੀਆਂ ਕਰ ਲਈਆਂ ਨੇ, ਠੀਕ ਹੈ? ਹੁਣ ਅਸੀਂ ਕੱਢਣੇ ਆ ਬਾਕੀ ਸਾਰੇ ਤਿਕੋਣਮਿਤੀ ਅਨੁਪਾਤ। ਹੁਣ ਨੈਕਸਟ ਸਟੈਪ ਹੈਗਾ ਸਾਡਾ, ਸਟਾਰਟ ਕਰ ਦਿੰਨੇ ਆ ਅਸੀਂ ਕਿਹੜੇ ਕਿਹੜੇ ਤਿਕੋਣਮਿਤੀ ਅਨੁਪਾਤ ਕੱਢਣੇ ਆ, ਤਾਂ ਉਹ ਕੱਢਣ ਲੱਗੇ ਆ ਜੀ। ਸਭ ਤੋਂ ਪਹਿਲਾਂ ਅਸੀਂ ਕੱਢ ਲੈਂਦੇ ਆ sin A, sin A, ਠੀਕ ਹੈ? ਥੀਟਾ ਅਸੀਂ ਇੱਥੇ ਹੀ ਮੰਨਾਂਗੇ, A ਦੇ ਉੱਪਰ ਹੀ ਹੈ theta, okay. Next sin A ਜੇ ਦੇਖਿਆ ਜਾਵੇ, sin ਕਿਹਦੇ ਇਕੁਅਲ ਹੁੰਦਾ? P ਵਟਾ H ਦੇ। ਤਾਂ ਇਹ ਦਿੱਤੀ ਹੋਈ ਟ੍ਰਾਇੰਗਲ ਦੇ ਵਿੱਚ P ਦੀ ਵੈਲਿਊ ਹੈਗੀ ਪੰਦਰਾਂ, H ਦੀ ਵੈਲਿਊ ਹੈਗੀ ਸਤਾਰਾਂ, ਤਾਂ ਸਾਡਾ sin A ਨਿਕਲ ਗਿਆ ਪੰਦਰਾਂ ਵਟਾ ਸਤਾਰਾਂ। ਨੈਕਸਟ ਆਪਾਂ ਕੱਢ ਲੈਂਦੇ ਆ cos A। Cos A the value ਹੁੰਦੀ ਹੈ B ਵਟਾ H, B ਵਟਾ H। B ਦੀ ਵੈਲਿਊ ਹੈਗੀ ਹੈ ਅੱਠ, H ਦੀ ਵੈਲਿਊ ਹੈਗੀ ਹੈ ਸਤਾਰਾਂ, ਯਾਨੀ ਕਿ cos A the value ਹੈਗੀ ਸਾਡੀ ਅੱਠ ਵਟਾ ਸਤਾਰਾਂ। ਨੈਕਸਟ ਆਪਾਂ ਕੱਢ ਲੈਂਦੇ ਆ cosecant। Cosecant theta ਹੁੰਦਾ ਜਿਹੜਾ ਸਾਡਾ, ਇੱਥੇ ਆਪਾਂ ਥੀਟਾ ਦੀ ਜਗ੍ਹਾ ਤੇ ਪੁੱਟ ਕਰਾਂਗੇ ਜੀ A, ਠੀਕ ਹੈ, ਕਿਉਂਕਿ cosecant A find out ਕਰਨਾ ਹੈ। Cosecant A ਜੋ ਹੁੰਦਾ ਸਾਡਾ sin ਦਾ ਉਲਟਾ ਹੁੰਦਾ, ਤਾਂ sin ਦਾ ਉਲਟਾ ਕੀ ਹੋਊਗਾ? H ਬਟਾ P, ਤਾਂ ਸਾਡੀ ਵੈਲਿਊ ਆ ਜੂਗੀ ਸਤਾਰਾਂ ਬਟਾ ਪੰਦਰਾਂ। ਨੈਕਸਟ ਹੈਗਾ ਸਾਡਾ secant A। Secant ਜਿਹੜਾ ਉਲਟਾ ਹੁੰਦਾ ਸਾਡਾ cos ਦਾ, ਤੇ ਜੇ cos b ਬਟਾ h ਹੈ ਤਾਂ secant ਕੀ ਹੋਊਗਾ? H ਬਟਾ b ਹੋਊਗਾ, ਤਾਂ ਸਾਡੀ ਵੈਲਿਊ ਆ ਜੂਗੀ ਸਤਾਰਾਂ ਬਟਾ ਅੱਠ, ਠੀਕ ਹੈ। ਨੈਕਸਟ ਸਾਡੇ ਕੋਲ cot ਤਾਂ ਦਿੱਤਾ ਹੀ ਹੋਇਆ, ਤੇ ਤੀਜੀ ਜਿਹੜੀ ਕੀ ਰਹਿ ਗਈ ਸੀ ਸਾਡੀ? Tan A। Last ਸਾਡਾ ਰਹਿ ਗਿਆ ਸੀ tan A। ਤਾਂ tan A ਜੇ ਦੇਖੀਏ, ਸਾਡਾ tan theta equal ਹੁੰਦਾਗਾ P ਬਟਾ B ਦੇ, ਤਾਂ P ਬਟਾ B ਵੈਲਿਊਜ਼ ਪੁੱਟ ਕਰ ਦਿੰਨੇ ਆ। P ਦੀ ਵੈਲਿਊ ਹੈਗੀ ਸਾਡੀ ਪੰਦਰਾਂ, B ਦੀ ਵੈਲਿਊ ਹੈਗੀ ਹੈ ਅੱਠ। ਤਾਂ ਇਹ ਸਾਰੇ ਕੀ ਹੈ? ਸਾਡੇ ਤਿਕੋਣਮਿਤੀ ਅਨੁਪਾਤ ਆ ਜਿਹੜੇ ਅਸੀਂ ਕੱਢ ਲਏ ਨੇ। ਸਾਨੂੰ ਗਿਵਨ ਕੀ ਸੀ? ਇਕੱਲਾ cot A ਦਾ ਅਨੁਪਾਤ ਦਿੱਤਾ ਹੋਇਆ ਸੀ। ਇਸ ਨੂੰ ਅਸੀਂ ਯੂਜ਼ ਕਰਕੇ ਟ੍ਰਾਇੰਗਲਸ ਦੀਆਂ ਸਾਰੀਆਂ ਸਾਈਡਸ ਕੱਢੀਆਂ, ਠੀਕ ਹੈ, ਪਾਇਥਾਗੋਰਸ ਥਿਊਰਮ ਦੇ ਅਨੁਸਾਰ। ਕਲੀਅਰ ਹੈ? ਤਿੰਨੋਂ ਸਾਈਡਾਂ ਕੰਪਲੀਟ ਕਰਕੇ ਬਾਅਦ ਚ ਅਸੀਂ P, B, H ਦੀਆਂ ਤਿੰਨੋਂ ਵੈਲਿਊ ਸਾਡੇ ਕੋਲ ਗਿਵਨ ਹੈ, ਤਾਂ ਫਿਰ ਅਸੀਂ ਪੰਡਿਤ ਬਦਰੀ ਪ੍ਰਸਾਦ ਹਰ ਹਰ ਬੋਲੇ ਸੋਨਾ ਚਾਂਦੀ ਤੋਲੇ ਵਾਲਾ ਫਾਰਮੂਲਾ ਲਾ ਕੇ ਸਾਰੇ ਤਿਕੋਣਮਿਤੀ ਅਨੁਪਾਤ, ਯਾਨੀ ਕਿ sin, cos, cosecant, secant, tan ਕੱਢ ਲਏ ਨੇ। ਓਕੇ, I hope ਤੁਹਾਨੂੰ ਸਮਝ ਆ ਗਿਆ ਹੋਣਾ। ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ। ਤੁਹਾਨੂੰ ਇਹ ਚਾਰ ਮਾਰਕਸ ਦੇ ਨਾਲ ਨਾਲ ਇੱਕ ਮਾਰਕਸ ਕੁਐਸਚਨ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦਾ। ਇੱਕ ਮਾਰਕਸ ਵਾਲੇ ਕੁਐਸਚਨ ਦੇ ਵਿੱਚ ਤੁਹਾਨੂੰ ਇਹ ਸਾਰੇ ਤਿਕੋਣਮਿਤੀ ਅਨੁਪਾਤ ਨਹੀਂ ਪੁੱਛੂਗਾ, ਕੋਈ ਇੱਕ ਪੁੱਛ ਸਕਦਾ। ਜਿਵੇਂ ਮੰਨ ਲਓ ਤੁਹਾਨੂੰ ਦੇਤਾ cot A eight upon fifteen and ਪੁੱਛ ਲੇ ਵੀ cosecant A the value ਕਿਹੜੀ ਹੈ, ਤਾਂ ਉਸ ਟਾਈਮ ਵੀ ਤੁਹਾਨੂੰ ਇਹੀ ਸਾਰਾ ਪ੍ਰੋਪਰ ਮੈਥਡ ਫੋਲੋ ਕਰਨਾ ਪਊਗਾ। ਐਂਡ ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਿਆ ਹੋਣਾ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.